ਤੇ ਉਦੈਭਾਨ ਕਰਵਰੀਆ ਦੀ ਰਿਹਾਈ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। akali dal ਨੇ ਭਾਜਪਾ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ। akali dal ਦੇ ਸਾਂਸਦ ਹਰਸਿਮਰਤ ਬਾਦਲ ਨੇ ਅਤੇ ਵਿਰਸਾ ਸਿੰਘ ਵਲਟੋਹਾ ਦਾ AmitShah ਨੂੰ ਸਵਾਲ ਹੈ ਕਿ ਵਕੀਲ akali dal ਨੇ ਪੁੱਛਿਆ ਹੈ ਕਿ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਸਿੱਖਾਂ ਨਾਲ ਵਿਤਕਰਾ ਕੇਂਦਰ ਸਰਕਾਰ ਕਰ ਰਹੀ ਹੈ, ਕੀ ਇਹ ਘੱਟ ਗਿਣਤੀ ਸਿੱਖ ਕੌਮ ਦੇ ਨਾਲ ਧੱਕਾ ਨਹੀਂ ਹੈ? ਇਹ ਸਵਾਲ ਪੁੱਛੇ ਜਾ ਰਹੇ ਨੇ।
ਕੀ ਦੇਸ਼ ਦੇ ਵਿੱਚ ਦੋਹਰੇ ਕਾਨੂੰਨ ਚੱਲ ਰਹੇ ਨੇ? ਕੀ ਹੋਰਾਂ ਲਈ ਹੋਰ ਤੇ ਸਿੱਖ ਕੌਮ ਦੇ ਲਈ ਹੋਰ ਕਾਨੂੰਨ ਨੇ? ਇਹ ਸਵਾਲ ਇੱਕ ਵਾਰ ਮੁੜ ਤੋਂ ਉੱਠਿਆ ਹੈ ਤੇ ਹੁਣ ਇਹ ਸਵਾਲ ਚੁੱਕਿਆ ਹੈ akali dal ਨੇ। akali dal ਨੇ ਕਤਲ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਭਾਜਪਾ ਨੇਤਾ ਉਦੈਭਾਨ ਨੂੰ ਸਮੇਂ ਤੋਂ ਪਹਿਲਾਂ ਰਿਹਾ ਕਰਨ ਦੇ ਉੱਤੇ ਸਵਾਲ ਚੁੱਕੇ ਨੇ ਅਤੇ ਜ਼ਿਕਰ ਬੰਦੀ ਸਿੰਘਾਂ ਦਾ ਵੀ ਕੀਤਾ ਹੈ। bathinda ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਟਵੀਟ ਕਰ ਲਿਖਿਆ ਕਿ ਦੇਸ਼ ਦੇ ਗ੍ਰਹਿ ਮੰਤਰੀ AmitShah ਜੀ ਜਵਾਬ ਦੇਣਗੇ ਕਿ ਵਿਧਾਇਕ ਜਵਾਹਰ ਯਾਦਵ ਸਮੇਤ 3 ਕਤਲਾਂ ਦੇ ਮੁਲਜ਼ਮ ਭਾਜਪਾ ਨੇਤਾ ਉਦੈਭਾਨ ਕਰਵਰੀਆ ਨੂੰ ਉਮਰ ਕੈਦ ਹੋਣ ਦੇ ਬਾਵਜੂਦ ਕਿਸ ਤਰਸ ਦੇ ਆਧਾਰ ਦੇ ਉੱਤੇ ਰਿਹਾ ਕੀਤਾ ਗਿਆ? ਕਿ ਸਾਡੇ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਇੱਕ ਭਾਜਪਾ ਦੇ ਚਹੇਤਿਆਂ ਲਈ ਅਤੇ ਦੂਸਰਾ ਘੱਟ ਗਿਣਤੀਆਂ, ਖਾਸ ਕਰ ਸਿੱਖ ਕੌਮ ਲਈ। ਇਸ ਤੋਂ ਪਹਿਲਾਂ BilkisBano ਦੇ ਕਾਤਲਾਂ ਦੀ ਸਜ਼ਾ ਮਾਫ ਕੀਤੀ ਗਈ ਅਤੇ ਹੁਣ ਭਾਜਪਾ ਦੇ ਸਾਬਕਾ ਵਿਧਾਇਕ ਨੂੰ ਰਿਹਾ ਕਰ ਦਿੱਤਾ ਗਿਆ ਹੈ। ਸਾਡੇ ਬੰਦੀ ਸਿੰਘ ਜੋ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ। ਇਹਨਾਂ ਦੀ ਰਿਹਾਈ ਕੇਂਦਰ ਸਰਕਾਰ ਨੇ ਕਿਉਂ ਰੋਕੀ ਹੋਈ ਹੈ? ਕੀ ਇਹ ਘੱਟ ਗਿਣਤੀ ਸਿੱਖ ਕੌਮ ਦੇ ਨਾਲ ਧੱਕਾ ਨਹੀਂ ਹੈ? ਕੇਂਦਰ ਸਰਕਾਰ ਦੀ ਅਜਿਹੀ ਵਿਤਕਰੇ ਵਾਲੀ ਨੀਤੀ ਘੱਟ ਗਿਣਤੀ ਸਿੱਖ ਕੌਮ, ਜਿਸ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਕੁਰਬਾਨੀਆਂ ਦਿੱਤੀਆਂ ਅਤੇ ਆਜ਼ਾਦੀ ਤੋਂ ਬਾਅਦ ਦੁਸ਼ਮਣ ਦੇਸ਼ਾਂ ਦੇ ਨਾਲ ਯੁੱਧ ਦੇ ਦੌਰਾਨ ਆਪਣੇ ਦੇਸ਼ ਦੀ ਡਟ ਕੇ ਰਖਵਾਲੀ ਕੀਤੀ, ਨੂੰ ਬੇਗਾਨਗੀ ਦਾ ਅਹਿਸਾਸ ਕਰਵਾਉਂਦੀ ਹੈ। ਮੈਂ ਮੰਗ ਕਰਦੀ ਹਾਂ ਕਿ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦੇ ਹੋਏ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਡੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤਾਂ ਜੋ ਦੇਸ਼ ਦੀ ਸਰਕਾਰ ਪ੍ਰਤੀ ਸਿੱਖ ਕੌਮ ਦਾ ਵਿਸ਼ਵਾਸ ਬਹਾਲ ਹੋ ਸਕੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਭਾਜਪਾ ਨੇਤਾ ਉਦੈਭਾਨ ਤੇ ਕਿਹੜਾ ਕੇਸ ਸੀ ਅਤੇ ਸਮੇਂ ਤੋਂ ਪਹਿਲਾਂ ਉਸ ਨੂੰ ਰਿਹਾ ਕਿਵੇਂ ਕਰ ਦਿੱਤਾ ਗਿਆ। ਭਾਜਪਾ ਨੇਤਾ ਉਦੈਭਾਨ ਸਮਾਜਵਾਦੀ ਪਾਰਟੀ ਦੇ ਵਿਧਾਇਕ ਜਵਾਹਰ ਯਾਦਵ ਦਾ ਕਾਤਲ ਹੈ। 1996 ਦੇ ਵਿੱਚ ਉਸਨੇ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਸਿਵਲ ਲਾਈਨਸ ਦੇ ਵਿੱਚ AK-47 ਦੇ ਨਾਲ ਗੋਲੀਆਂ ਚਲਾ ਕੇ ਮਾਰ ਮੁਕਾਇਆ ਸੀ। ਸਾਲ 2019 ਦੇ ਵਿੱਚ ਸੁਣਵਾਈ ਦੇ ਦੌਰਾਨ ਉਦੈਭਾਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਯੂਪੀ ਪ੍ਰਯਾਗਰਾਜ ਦੀ ਜੇਲ੍ਹ ਦੇ ਵਿੱਚ ਉਦੈਭਾਨ ਬੰਦ ਸੀਗਾ, ਪਰ ਯੂਪੀ ਸਰਕਾਰ ਨੇ ਰਿਹਾਈ ਦੇ ਲਈ ਰਾਜਪਾਲ ਨੂੰ ਸਿਫਾਰਿਸ਼ ਕੀਤੀ। ਰਾਜਪਾਲ ਨੇ ਯੂਪੀ ਸਰਕਾਰ ਦੀ ਇਸ ਸਿਫਾਰਿਸ਼ ਨੂੰ ਮਨਜ਼ੂਰ ਕਰ ਲਿਆ। ਉਧਰ ਪ੍ਰਯਾਗਰਾਜ ਦੀ ਜ਼ਿਲ੍ਹਾ ਮੈਜਿਸਟ੍ਰੇਟ ਅਤੇ ਪੁਲਿਸ ਨੇ ਵੀ ਚੰਗੇ ਆਚਰਣ ਦੀ ਰਿਪੋਰਟ ਭੇਜੀ ਅਤੇ ਚੰਗੇ ਆਚਰਣ ਦਾ ਹਵਾਲਾ ਦੇ ਕੇ ਉਦੈਭਾਨ ਨੂੰ ਰਿਹਾ ਕਰ ਦਿੱਤਾ ਗਿਆ। ਹਾਲਾਂਕਿ ਪਿਛਲੇ ਹਫ਼ਤੇ ਹੀ ਉਦੈਭਾਨ ਦੀ ਰਿਹਾਈ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਸੀ।
ਸਪਾ ਦੇ ਮਰਹੂਮ ਵਿਧਾਇਕ ਜਵਾਹਰ ਯਾਦਵ ਦੇ ਪਤਨੀ ਦੇ ਵੱਲੋਂ ਦੀ ਵੀ ਇਸ ਜ਼ਮਾਨਤ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪਰ ਕੋਈ ਸੁਣਵਾਈ ਨਹੀਂ। ਬੰਦੀ ਸਿੰਘਾਂ ਦੀ ਰਿਹਾਈ ਲਈ ਸਮੇਂ-ਸਮੇਂ ਤੇ ਯਤਨ ਕੀਤੇ ਜਾਂਦੇ ਰਹੇ ਨੇ, ਧਰਨੇ ਪ੍ਰਦਰਸ਼ਨ ਵੀ ਹੋਏ, ਗ੍ਰਹਿ ਮੰਤਰਾਲੇ ਤੱਕ ਵੀ ਪਹੁੰਚ ਕੀਤੀ ਗਈ, ਪਰ ਹੁਣ ਤੱਕ ਕੋਈ ਵੀ ਸਾਰਥਕ ਜਵਾਬ ਨਹੀਂ ਮਿਲਿਆ। ਕਈ ਬੰਦੀ ਸਿੰਘ ਤਾਂ ਦੋ ਦੋ ਵਾਰ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੇ ਜਦੋਂ ਕਤਲ ਦੇ ਦੋਸ਼ੀ ਨੂੰ ਮਹਿਜ਼ ਚੰਗੇ ਆਚਰਣ ਦੇ ਚੱਲਦੇ ਰਿਹਾ ਕਰ ਦਿੱਤਾ ਜਾਵੇ, ਅਜਿਹੇ ਦੋਹਰੇ ਕਾਨੂੰਨ ਦਾ ਸਵਾਲ ਤਾਂ ਫਿਰ ਉੱਠਣਾ ਲਾਜ਼ਮੀ ਹੈ। Bureau report, Living India News.